ਸਰਕਾਰ ਚੋਣ ਸੁਧਾਰਾਂ ਬਾਰੇ ਚਰਚਾ ਲਈ ਰਾਜੀ, ਸਰਬ ਪਾਰਟੀ ਮੀਟਿੰਗ 'ਚ ਬਣੀ ਸਹਿਮਤੀ। ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ ਆਪ ਨੇ ਖਿੱਚੀ ਤਿਆਰੀ, ਪਾਰਟੀ ਨੇ ਨੌਂ ਸੌ ਇਕਾਹਠ ਉਮੀਦਵਾਰਾਂ ਦੀ ਪਹਿਲੀ ਸੂਚੀ ਕੀਤੀ ਜਾਰੀ। ਬਿੱਟੂ ਦਾ ਅੰਮ੍ਰਿਤਪਾਲ ਦੇ ਮੁੱਦੇ ਤੇ ਯੂ ਟਰਨ, ਅੰਮ੍ਰਿਤਪਾਲ ਨੂੰ ਪੈਰੋਲ ਦੇਣ ਦੀ ਕੀਤੀ ਵਕਾਲਤ। India News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਗੱਲ ਕਰਾਂਗੇ ਅੱਜ ਦੀ ਪਹਿਲੀ ਖਬਰ ਦੀ। ਸੰਸਦੀ ਮਾਮਲਿਆਂ ਬਾਰੇ ਮੰਤਰੀ ਕਿਰਨ ਰਿਜਿਜੂ ਨੇ ਕਿਹਾ ਹੈ ਕਿ ਅਗਲੇ ਮੰਗਲਵਾਰ ਲੋਕ ਸਭਾ ਦੇ ਵਿੱਚ ਚੋਣ ਸੁਧਾਰਾਂ ਬਾਰੇ ਚਰਚਾ ਹੋਏਗੀ। ਇਸ ਤੋਂ ਇੱਕ ਦਿਨ ਪਹਿਲਾਂ ਕੌਮੀ ਗੀਤ ਬੰਦੇ ਮਾਤਰਮ ਤੇ ਚਰਚਾ ਕਰਵਾਈ ਜਾਏਗੀ। ਦੋਵੇਂ ਚਰਚਾਵਾਂ ਦੇ ਲਈ ਦਸ ਦਸ ਘੰਟਿਆਂ ਦਾ ਸਮਾਂ ਤੈਅ ਕੀਤਾ ਗਿਆ ਹੈ। ਵੋਟਰ ਸੂਚੀਆਂ ਦੀ ਵਿਸ਼ੇਸ਼ ਪੜਤਾਲ ਜਾਣੀ ਕਿ ਐਸ I R ਤੇ ਸੰਸਦ ਦੇ ਵਿੱਚ ਚਰਚਾ ਕਰਵਾਉਣ ਦੇ ਵਿਰੋਧੀ ਧਿਰਾਂ ਦੇ ਵੱਲੋਂ ਕੀਤੀ ਜਾ ਰਹੀ ਮੰਗ ਤੇ ਹੁਣ ਸਰਕਾਰ ਨੂੰ ਜ਼ਮੂਦ ਟੁੱਟਣ ਦੀ ਆਸ ਬੱਝ ਗਈ ਹੈ। ਲੋਕ ਸਭਾ ਸਪੀਕਰ ਓਮ ਬਿਰਲਾ ਦੀ ਅਗਵਾਈ ਹੇਠ ਬਿਜ਼ਨਸ ਐਡਵਾਈਜ਼ਰੀ ਕਮੇਟੀ ਅਤੇ ਸਰਬ ਪਾਰਟੀ ਮੀਟਿੰਗਾਂ ਦੇ ਮਗਰੋਂ ਚਰਚਾ ਕਰਵਾਉਣ ਦਾ ਫੈਸਲਾ ਕੀਤਾ ਗਿਆ ਹੈ। ਰਿਜਿਜੂ ਨੇ ਐਕਸ ਤੇ ਕਿਹਾ ਹੈ ਕਿ ਸਪੀਕਰ ਦੀ ਅਗਵਾਈ ਹੇਠ ਹੋਈ ਸਰਬ ਪਾਰਟੀ ਮੀਟਿੰਗ ਦੇ ਦੌਰਾਨ ਫੈਸਲਾ ਕੀਤਾ ਗਿਆ ਹੈ ਕਿ ਬੰਦੇ ਮਾਤਰਮ ਦੀ ਪੰਜਾਹਵੀਂ ਵਰ੍ਹੇਗੰਢ ਮੌਕੇ ਲੋਕ ਸਭਾ ਦੇ ਵਿੱਚ ਅੱਠ ਦਸੰਬਰ ਸੋਮਵਾਰ ਨੂੰ ਦੁਪਹਿਰ ਬਾਰਾਂ ਵਜੇ ਅਤੇ ਚੋਣ ਸੁਧਾਰਾਂ ਬਾਰੇ ਮੰਗਲਵਾਰ ਨੂੰ ਨੌਂ ਦਸੰਬਰ ਨੂੰ ਦੁਪਹਿਰ ਬਾਰਾਂ ਵਜੇ ਚਰਚਾ ਕਰਵਾਈ ਜਾਏਗੀ। ਇਸ ਤੋਂ ਪਹਿਲਾਂ ਸੰਸਦ ਦੇ ਦੋਵੇਂ ਸਦਨਾਂ ਲੋਕ ਸਭਾ ਅਤੇ ਰਾਜ ਸਭਾ ਦੇ ਵਿੱਚ ਸਰਦ ਰੁੱਤ ਇਜਲਾਸ ਦੇ ਦੂਜੇ ਦਿਨ ਵੀ ਵਿਰੋਧੀ ਧਿਰ ਨੇ ਜ਼ੋਰਦਾਰ ਹੰਗਾਮਾ ਕੀਤਾ। ਸਰਕਾਰ ਨੇ ਕਿਹਾ ਕਿ ਉਹ ਐਸ I R ਦੇ ਮੁੱਦੇ ਦੇ ਉੱਤੇ ਚਰਚਾ ਕਰਵਾਉਣ ਦੇ ਲਈ ਬਿਲਕੁਲ ਤਿਆਰ ਹੈ, ਪਰ ਕੋਈ ਸਮਾਂ ਤੈਅ ਨਹੀਂ ਕੀਤਾ। ਦੋ ਵਾਰ ਸਦਨ ਦੀ ਕਾਰਵਾਈ ਮੁਲਤੀ ਮੁਲਤਵੀ ਹੋਣ ਤੋਂ ਮਗਰੋਂ ਜਦੋਂ ਦੁਪਹਿਰ ਦੋ ਵਜੇ ਲੋਕ ਸਭਾ ਮੁੜ ਜੁੜੀ ਤਾਂ ਵਿਰੋਧੀ ਧਿਰਾਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਰਿਜੀਜੂ ਨੇ ਕਾਂਗਰਸ ਤੇ ਨਿਸ਼ਾਨਾ ਸਿੱਧਦਿਆਂ ਕਿਹਾ ਕਿ ਉਹ ਲੋਕਾਂ ਦਾ ਭਰੋਸਾ ਗਵਾਉਂਦੀ ਜਾ ਰਹੀ ਹੈ। ਇਸ ਮਗਰੋਂ ਸਦਨ ਦੀ ਕਾਰਵਾਈ ਦਿਨ ਭਰ ਦੇ ਲਈ ਚੁੱਕ ਦਿੱਤੀ ਗਈ। ਉਧਰ ਰਾਜ ਸਭਾ ਦੇ ਵਿੱਚ ਐਸ I R ਤੇ ਚਰਚਾ ਨਾ ਕਰਵਾਉਣ ਤੇ ਵਿਰੋਧੀ ਧਿਰਾਂ ਦੇ ਮੈਂਬਰਾਂ ਨੇ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਸਦਨ 'ਚੋਂ ਵਾਕਆਊਟ ਕਰ ਦਿੱਤਾ। ਕਾਂਗਰਸ, ਟੀਐਮਸੀ, ਡੀਐਮਕੇ, ਆਪ, ਐਸਪੀ ਅਤੇ ਸੀਪੀਐਮ ਦੇ ਆਗੂਆਂ ਨੇ ਰਿਜੀਜੂ ਦੇ ਨਾਲ ਮੁਲਾਕਾਤ ਕਰਕੇ ਚੋਣ ਸੁਧਾਰਾਂ ਬਾਰੇ ਸਦਨ ਦੇ ਵਿੱਚ ਚਰਚਾ ਦੇ ਲਈ ਸਮੇਂ ਦਾ ਐਲਾਨ ਕਰਨ ਦੀ ਮੰਗ ਕੀਤੀ ਸੀ। ਰਾਜ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਮੱਲਿਕਾਰਜੁਨ ਖੜਗੇ ਨੇ ਕਿਹਾ ਹੈ ਕਿ ਕਈ ਪਾਰਟੀਆਂ ਨੇ ਨਿਯਮ ਦੋ ਸੌ ਸਤਾਹਠ ਤਹਿਤ ਐਸ I R ਦੇ ਮੁੱਦੇ ਤੇ ਚਰਚਾ ਕਰਵਾਉਣ ਦੀ ਮੰਗ ਕੀਤੀ ਹੈ ਅਤੇ ਇਸ ਨੂੰ ਹੋਰ ਸੰਸਦੀ ਕੰਮਕਾਰ ਦੇ ਨਾਲੋਂ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ। ਆਮ ਆਦਮੀ ਪਾਰਟੀ ਨੇ ਅੱਜ ਸਵੇਰੇ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੇ ਲਈ ਨੌ ਸੌ ਇਕਾਹਠ ਉਮੀਦਵਾਰਾਂ ਦੀ ਆਪਣੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ, ਜਿਸ ਨੂੰ ਰਾਜ ਦੀ ਸੱਤਾ ਧਿਰ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦੀ ਅਜਮਾਇਸ਼ ਮੰਨਦੀ ਹੈ। ਬਾਈ ਜ਼ਿਲ੍ਹਾ ਪ੍ਰੀਸ਼ਦਾਂ ਮੋਹਾਲੀ ਨੂੰ ਛੱਡ ਕੇ, ਜਿੱਥੇ ਇਹ ਮੁਲਤਵੀ ਕਰ ਦਿੱਤੀਆਂ ਗਈਆਂ ਨੇ, ਅਤੇ ਇਸ ਤੋਂ ਇਲਾਵਾ ਇੱਕ ਸੌ ਪੰਜਾਹ ਤੋਂ ਵੱਧ ਪੰਚਾਇਤ ਸਮਿਤੀ ਦੀਆਂ ਇਹ ਚੋਣਾਂ ਚੌਦਾਂ ਦਸੰਬਰ ਨੂੰ ਹੋਣਗੀਆਂ ਅਤੇ ਨਤੀਜੇ ਸਤਾਰਾਂ ਦਸੰਬਰ ਨੂੰ ਐਲਾਨੇ ਜਾਣਗੇ। ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਸੂਬੇ ਦੇ ਵਿੱਚ ਅਗਲੀਆਂ ਵਿਧਾਨ ਸਭਾ ਚੋਣਾਂ ਤੋਂ ਸਿਰਫ ਪੰਦਰਾਂ ਮਹੀਨੇ ਪਹਿਲਾਂ ਹੋ ਰਹੀਆਂ ਨੇ, ਜਿਸ ਕਰਕੇ ਹਰੇਕ ਪਾਰਟੀ ਆਪਣਾ ਵੋਟ ਆਧਾਰ ਮਜ਼ਬੂਤ ਕਰਨ ਦੇ ਲਈ ਪੂਰੀ ਵਾਹ ਪੇਸ਼ ਲਾ ਰਹੀਆਂ ਨੇ। ਸੱਤਾ ਵਿਰੋਧੀ ਲਹਿਰ ਦਾ ਸਾਹਮਣਾ ਕਰਦੇ ਹੋਏ ਆਮ ਆਦਮੀ ਪਾਰਟੀ ਚੋਣ ਜ਼ਰੀਏ ਆਪਣੇ ਕਾਡਰ ਨੂੰ ਤਾਕਤ ਅਤੇ ਜ਼ਮੀਨੀ ਪੱਧਰ ਦੇ ਉੱਤੇ ਮਜ਼ਬੂਤ ਬਣਾਉਣ ਬਾਰੇ ਵਿਚਾਰ ਕਰ ਰਹੀ ਹੈ, ਜੋ ਵਿਧਾਨ ਸਭਾ ਚੋਣਾਂ ਦੇ ਵਿੱਚ ਵੋਟਰਾਂ ਤੱਕ ਬਿਹਤਰ ਪਹੁੰਚ ਬਣਾਉਣ ਦੇ ਵਿੱਚ ਮਦਦ ਕਰੇਗੀ। ਪਾਰਟੀ ਆਗੂਆਂ ਨੂੰ ਦੱਸਿਆ ਗਿਆ ਹੈ ਕਿ ਇਹਨਾਂ ਚੋਣਾਂ ਦੇ ਨਤੀਜੇ ਇਹ ਤੈਅ ਕਰਨਗੇ ਕਿ ਉਹਨਾਂ ਨੂੰ ਅਗਲੀਆਂ ਵਿਧਾਨ ਸਭਾ ਚੋਣਾਂ ਦੇ ਲਈ ਟਿਕਟ ਮਿਲਣੀ ਹੈ ਜਾਂ ਫਿਰ ਨਹੀਂ। ਮੰਤਰੀ ਹੋਏ, ਸੱਤਾ ਧਿਰ ਪਾਰਟੀ ਦੇ ਵਿਧਾਇਕ ਹੋਣ ਜਾਂ ਫਿਰ ਹੋਰ ਆਗੂ, ਅਠਾਈ ਨਵੰਬਰ ਨੂੰ ਚੋਣਾਂ ਦਾ ਐਲਾਨ ਹੋਣ ਤੋਂ ਬਾਅਦ ਆਪਣੀ ਊਰਜਾ ਆਪੋ ਆਪਣੇ ਖੇਤਰਾਂ ਦੇ ਵਿੱਚ ਕੇਂਦਰਿਤ ਕਰ ਰਹੇ ਨੇ। ਚੋਣਾਂ ਦਾ ਐਲਾਨ ਹੋਣ ਤੋਂ ਪਹਿਲਾਂ ਸੱਤਾ ਧਿਰ ਪਾਰਟੀ ਨੇ ਜ਼ਿਆਦਾਤਰ ਬਲਾਕਾਂ ਦਾ ਪੁਨਰਗਠਨ ਵੀ ਕੀਤਾ ਸੀ, ਜਿਸ ਦੇ ਨਾਲ ਚੋਣਾਂ ਦੇ ਵਿੱਚ ਉਹਨਾਂ ਨੂੰ ਥੋੜੀ ਜਿਹੀ ਬੜ੍ਹਤ ਮਿਲਣੀ ਤੈਅ ਹੈ। ਕੇਂਦਰੀ ਰੇਲ ਰਾਜ ਅਤੇ ਫੂਡ ਪ੍ਰੋਸੈਸਿੰਗ ਇੰਡਸਟਰੀਜ਼ ਮੰਤਰੀ ਰਵਨੀਤ ਬਿੱਟੂ ਨੇ ਜੇਲ੍ਹ ਦੇ ਵਿੱਚ ਬੰਦ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਅੰਤਰਿਮ ਪੈਰੋਲ ਦੇਣ ਦੀ ਜਨਤਕ ਤੌਰ ਤੇ ਵਕਾਲਤ ਕੀਤੀ ਹੈ।
ਸ਼੍ਰੀ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਇਸ ਵੇਲੇ ਸਖਤ ਕੌਮੀ ਸੁਰੱਖਿਆ ਕਾਨੂੰਨ ਜਾਣੀ ਕਿ ਐਨ ਐਸ ਏ ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਕੇਂਦਰੀ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਬਿੱਟੂ ਨੇ ਮੰਗਲਵਾਰ ਨੂੰ ਨਵੀਂ ਦਿੱਲੀ ਦੇ ਵਿੱਚ ਸੰਸਦ ਦੇ ਬਾਹਰ ਪੱਤਰਕਾਰਾਂ ਦੇ ਨਾਲ ਗੱਲਬਾਤ ਦੇ ਦੌਰਾਨ ਇਹ ਗੱਲ ਕਹੀ। ਬਿੱਟੂ ਦਾ ਇਹ ਰੁਖ ਪੰਜਾਬ ਦੇ ਵਿੱਚ ਜ਼ਮੀਨ ਤਲਾਸ਼ ਰਹੀ ਭਾਜਪਾ ਦੀ ਰਣਨੀਤਕ ਪੇਸ਼ਬੰਦੀਆਂ ਦਾ ਸੰਕੇਤ ਹੋ ਸਕਦਾ ਹੈ, ਜਿੱਥੇ ਪਾਰਟੀ ਦੇ ਕੋਲ ਇੱਕ ਸੌ ਸਤਾਰਾਂ ਮੈਂਬਰੀ ਰਾਜ ਸਭਾ ਦੇ ਵਿੱਚ ਕੋਈ ਵੀ ਸੀਟ ਨਹੀਂ ਹੈ ਅਤੇ ਆਪ ਸਰਕਾਰ ਸੱਤਾ ਵਿਰੋਧੀ ਲਹਿਰ ਦਾ ਸਾਹਮਣਾ ਕਰ ਰਹੀ ਹੈ। ਬਿੱਟੂ ਦੀਆਂ ਇਹ ਜਿਹੜੀਆਂ ਟਿੱਪਣੀਆਂ ਨੇ ਉਹ ਅੰਮ੍ਰਿਤਪਾਲ ਬਾਰੇ ਉਹਨਾਂ ਦੇ ਵੱਲੋਂ ਪਹਿਲਾਂ ਕੀਤੀ ਗਈ ਨੁਕਤਾਚੀਨੀ ਤੋਂ ਬਿਲਕੁਲ ਵੱਖਰੀਆਂ ਨੇ, ਜੋ ਸੰਸਦ ਦੇ ਚੱਲ ਰਹੇ ਸਰਦ ਰੁੱਤ ਸੈਸ਼ਨ ਤੋਂ ਪਹਿਲਾਂ ਪੰਜਾਬ ਦੇ ਰਾਜਨੀਤਿਕ ਦ੍ਰਿਸ਼ਟੀਕੋਣ ਦੇ ਵਿੱਚ ਡੂੰਘੀਆਂ ਦਰਾਰਾਂ ਨੂੰ ਉਜਾਗਰ ਕਰਦੀਆਂ ਨੇ। ਕੱਟੜਪੰਥੀ ਪ੍ਰਚਾਰਕ ਅਤੇ ਖਾਲਿਸਤਾਨ ਪੱਖੀ ਸੰਗਠਨ ਵਾਰਿਸ ਪੰਜਾਬ ਦੇ ਆਗੂ ਅੰਮ੍ਰਿਤਪਾਲ ਨੂੰ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਪੁਲਿਸ ਨੇ ਹਿੰਸਾ ਭੜਕਾਉਣ, ਵੱਖਵਾਦ ਨੂੰ ਉਤਸ਼ਾਹਿਤ ਕਰਨ ਅਤੇ ਅਮਨ ਕਾਨੂੰਨ ਭੰਗ ਕਰਨ ਦੇ ਦੋਸ਼ਾਂ ਦੇ ਵਿੱਚ ਇੱਕ ਮਹੀਨੇ ਤੱਕ ਚੱਲੀ ਛਾਪੇਮਾਰੀ ਤੋਂ ਬਾਅਦ ਗ੍ਰਿਫਤਾਰ ਕੀਤਾ ਸੀ। ਅੰਮ੍ਰਿਤਪਾਲ ਨੇ ਆਪਣੀ ਨਜ਼ਰਬੰਦੀ ਦੇ ਬਾਵਜੂਦ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਸ੍ਰੀ ਖਡੂਰ ਸਾਹਿਬ ਤੋਂ ਇੱਕ ਆਜ਼ਾਦ ਉਮੀਦਵਾਰ ਦੇ ਵਜੋਂ ਲੜੀਆਂ ਅਤੇ ਜਿੱਤੀਆਂ। ਉਸ ਨੂੰ ਭਾਰਤ ਪਾਕਿਸਤਾਨ ਸਰਹੱਦ ਨੇੜੇ ਪੈਂਦੇ ਇਸ ਸੰਸਦੀ ਹਲਕੇ ਦੇ ਵਿੱਚੋਂ ਚਾਰ ਲੱਖ ਤੋਂ ਵੱਧ ਵੋਟਾਂ ਪਈਆਂ। ਅੰਮ੍ਰਿਤਪਾਲ ਨੂੰ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਨਵੀਂ ਦਿੱਲੀ ਦੇ ਵਿੱਚ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਦੇ ਲਈ ਚਾਰ ਘੰਟੇ ਦੀ ਪੈਰੋਲ ਦਿੱਤੀ ਗਈ ਸੀ, ਜਿਸ ਦੌਰਾਨ ਉਸਨੇ ਖਾਲਸਾ ਰਾਜ ਬਾਰੇ ਆਪਣੇ ਦ੍ਰਿਸ਼ਟੀਕੋਣ ਦੀ ਪੁਸ਼ਟੀ ਕੀਤੀ। ਉਸਨੇ ਸਿੱਖ ਵੱਖਵਾਦੀ ਆਦਰਸ਼ਾਂ ਦਾ ਹਵਾਲਾ ਦਿੱਤਾ, ਜਿਸ ਨੂੰ ਕੌਮੀ ਸੁਰੱਖਿਆ ਨਿਗਰਾਨਾਂ ਦੀ ਤਿੱਖੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਸੰਸਦ ਦੇ ਬਾਹਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬਿੱਟੂ ਨੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਤੇ ਸਿੰਘ ਦੀ ਪੈਰੋਲ ਅਰਜ਼ੀ ਦੇ ਵਿੱਚ ਅੜਿੱਕੇ ਢਾਉਣ ਦਾ ਵੀ ਦੋਸ਼ ਲਾਇਆ। ਬਿੱਟੂ ਨੇ ਬਾਰਾਮੂਲਾ ਤੋਂ ਲੋਕ ਸਭਾ ਮੈਂਬਰ ਅਬਦੁਲ ਰਾਸ਼ਿਦ ਸ਼ੇਖ ਉਰਫ ਇੰਜੀਨੀਅਰ ਰਾਸ਼ਿਦ ਦੇ ਨਾਲ ਉਹਨਾਂ ਦੀ ਤੁਲਨਾ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧੀ ਨੂੰ ਪੈਰੋਲ ਦੇਣ ਤੋਂ ਇਨਕਾਰ ਕਰ ਰਹੀ ਹੈ। ਜੇਕਰ ਜੰਮੂ ਕਸ਼ਮੀਰ ਦੇ ਸੰਸਦ ਮੈਂਬਰ ਇੰਜੀਨੀਅਰ ਰਾਸ਼ਿਦ ਨੂੰ ਗੰਭੀਰ ਦੋਸ਼ਾਂ ਦੇ ਬਾਵਜੂਦ ਸੈਸ਼ਨਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਹਿਰਾਸਤੀ ਪੈਰੋਲ ਦਿੱਤੀ ਜਾ ਸਕਦੀ ਹੈ, ਤਾਂ ਅੰਮ੍ਰਿਤਪਾਲ ਸਿੰਘ ਨੂੰ ਵੀ ਇਹੀ ਸਹੂਲਤ ਕਿਉਂ ਨਹੀਂ ਦਿੱਤੀ ਜਾਂਦੀ? ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਆਵਾਜ਼ ਸੰਸਦ ਦੇ ਵਿੱਚ ਕੌਣ ਉਠਾਏਗਾ? ਜੇਕਰ ਉਹਨਾਂ ਦੇ ਚੁਣੇ ਹੋਏ ਸੰਸਦ ਮੈਂਬਰ ਨਹੀਂ ਚੁੱਕਣਗੇ ਤੇ ਫਿਰ ਇਹ ਆਵਾਜ਼ ਕੌਣ ਚੁੱਕੇਗਾ? ਅੰਮ੍ਰਿਤਸਰ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅਜਨਾਲਾ ਖੇਤਰ ਦੇ ਵਿੱਚ ਹੜ੍ਹ ਦੌਰਾਨ ਟੁੱਟੇ ਧੁੱਸੀ ਬੰਨ੍ਹ ਤੇ ਅਠਾਹਠ ਕਰੋੜ ਰੁਪਏ ਦੀ ਲਾਗਤ ਦੇ ਨਾਲ ਚਾਲੀ ਕਿਲੋਮੀਟਰ ਲੰਬੀ ਸੜਕ ਬਣਾਈ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇਸ ਸੜਕ ਦੇ ਨਾਲ ਫੌਜ, ਬੀਐਸਐਫ ਅਤੇ ਨਜ਼ਦੀਕੀ ਸੱਤਰ ਪਿੰਡਾਂ ਦੇ ਲੋਕਾਂ ਨੂੰ ਵੱਡਾ ਲਾਭ ਮਿਲੇਗਾ। ਧਾਲੀਵਾਲ ਨੇ ਕਿਹਾ ਕਿ ਅਜਨਾਲਾ ਦੇ ਲੋਕ ਇਹ ਮੰਗ ਪਿਛਲੇ ਸੱਤਰ ਸਾਲਾਂ ਤੋਂ ਕਰ ਰਹੇ ਸੀ, ਪਰ ਕਿਸੇ ਨੇ ਵੀ ਇਹ ਸੜਕ ਨਹੀਂ ਬਣਵਾਈ। ਹੁਣ ਉਹ ਇਸ ਸਮੱਸਿਆ ਦਾ ਪੱਕਾ ਹੱਲ ਕਰਵਾਉਣ ਦੇ ਲਈ ਪੂਰੀ ਕੋਸ਼ਿਸ਼ ਕਰ ਰਹੇ ਨੇ।
ਥੱਲੇ ਕਰ ਲਓ।
ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੇ ਖੜੇ ਆ। ਘੋਨੇਵਾਲ ਪਿੰਡ ਹੈ, ਜਿੱਥੋਂ ਸਾਡੀ ਸੜਕ ਪਿਛਲੇ ਅੱਠ ਦਿਨ ਹੋ ਗਏ ਸ਼ੁਰੂ ਹੋਈ ਨੂੰ। ਇਹ ਸੜਕ ਜਿਹੜੀ ਆ ਘੋਨੇਵਾਲ ਤੋਂ ਲੈ ਕੇ ਗੁੱਲਗੜ੍ਹ ਪਿੰਡ ਹੈ, ਉੱਥੋਂ ਤੱਕ ਇਹ ਤੁੱਸੀ ਬੰਨ ਸੀਗਾ ਦਰਿਆ ਤੇ ਬਾਰਡਰ ਦੇ ਨਾਲ ਨਾਲ। ਇਹ ਅਠਾਰਾਂ ਫੁੱਟ ਚੌੜੀ ਸੜਕ ਜਿਹੜੀ ਹੈ ਇਹ ਬਣਨੀ ਆ। ਬਹੁਤ ਲੰਬਾ, ਕਰੀਬ ਅਠਾਹਠ ਕਰੋੜ ਰੁਪਈਆ ਆਪਾਂ ਨੂੰ ਜਿਹੜਾ ਮਿਲਿਆ। ਤੇ ਅੱਜ ਮੈਂ ਆਪਣੇ ਪੀ ਡਬਲਯੂ ਡੀ ਦੇ ਅਫਸਰ ਤੇ ਸਾਡੇ ਜਿਹੜੇ ਠੇਕੇਦਾਰ ਸਾਹਿਬ ਨੇ ਸਰਦਾਰ ਗੁਰਬਚਨ ਸਿੰਘ ਹੋਣੀ, ਉਹਨਾਂ ਨੂੰ ਨਾਲ ਲੈ ਕੇ ਮੈਂ ਕੰਮ ਦੇਖਣ ਆਇਆ ਸੀ। ਇਹਨਾਂ ਨੇ ਸੱਤ ਦਿਨ ਹੋ ਗਏ ਕੰਮ ਸ਼ੁਰੂ ਕੀਤੇ ਨੂੰ, ਉਹ ਮੈਂ ਦੇਖਣ ਆਇਆ ਸੀਗਾ ਵੀ ਕਿੱਦਾਂ ਦਾ। ਸੋ ਬਹੁਤ ਵਧੀਆ ਬੈੱਡ ਬਣ ਰਿਹਾ, ਕੱਲ ਤੋਂ ਬੱਜਰ ਪੈਣਾ ਸ਼ੁਰੂ ਹੋ ਜਾਊਗਾ। ਰੋਜ਼ ਹੀ ਮਤਲਬ ਇੱਕ ਦਿਨ ਛੱਡ ਕੇ ਇੱਕ ਦਿਨ ਬਾਅਦ ਇਹ ਸੜਕ ਤੇ ਮਤਲਬ ਜਿਹੜੇ ਆਇਆ ਕਰਾਂਗੇ, ਕਿਉਂਕਿ ਇਹ ਮੇਰਾ ਡ੍ਰੀਮ ਪ੍ਰੋਜੈਕਟ ਹੈ। ਮੈਂ ਸਮਝਦਾ ਕਿ ਸਾਡੇ ਜਿਹੜੇ ਬਾਰਡਰ ਦੇ ਉੱਤੇ ਸੱਤਰ ਅੱਸੀ ਪਿੰਡ ਆ, ਸਾਡੇ ਇੱਧਰਲੇ ਪਿੰਡ ਜਿਹੜੇ ਮਤਲਬ ਤੇ ਦੂਜੇ ਪਾਸੇ ਰਾਜ ਸਿੱਖਾਂ ਦੇ ਪਿੰਡ ਜਿਹੜੇ ਆ, ਉਹਨਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਇਹ ਸਵਾਲ ਹੈ। ਔਰ ਇਹਨੂੰ ਬੜਾ ਮਜ਼ਬੂਤ ਕਰਨਾ, ਕਿਉਂਕਿ ਐਰਕਾਂ ਇਹ ਟੁੱਟਾ ਵੀ ਤੁਸੀਂ ਬੰਨ ਕਾਫੀ ਜਗ੍ਹਾ ਤੋਂ ਟੁੱਟ ਗਿਆ ਸੀਗਾ ਜਦੋਂ ਹੜ੍ਹ ਆਏ। ਸੋ ਇਹਨੂੰ ਰੋਜ਼ ਹੀ ਵੇਖਿਆ ਕਰਨਾ, ਰੋਜ਼ ਹੀ ਕੰਮ ਮਤਲਬ ਜਿਹੜਾ ਇੰਨਾ ਵੀ ਰਿਸਕ ਨਹੀਂ ਲੈਣਾ, ਕਿਉਂਕਿ ਐਰਕਾਂ ਕਈ ਥਾਵਾਂ ਤੋਂ ਟੁੱਟ ਗਿਆ ਸੀਗਾ ਤੇ ਅੱਗੇ ਤੋਂ ਇਹ ਟੁੱਟੇ ਦਾ ਪੱਕਾ ਹੋ ਜਾਏ, ਮਜ਼ਬੂਤ ਹੋ ਜਾਏ, ਇਸ ਕਰਕੇ ਮੈਂ ਅੱਜ ਆਇਆ ਸੀਗਾ। ਸੋ ਮੈਂ ਠੇਕੇਦਾਰ ਸਾਹਿਬ ਨੂੰ ਕਿਹਾ ਕਿ ਮੈਂ ਇੱਕ ਦਿਨ ਛੱਡ ਕੇ ਇੱਕ ਦਿਨ ਦੇ ਬਾਅਦ ਇਹਦਾ ਕੰਮ ਜਿਹੜਾ ਵੇਖਣਾ ਜੇ। ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਇਹ ਠੇਕੇਦਾਰ ਸਾਹਿਬ ਨੇ ਕਿਹਾ ਕਿ ਕਿਉਂਕਿ ਜਦੋਂ ਟੈਂਡਰ ਕਰਦੇ ਆ ਉਹ 'ਚ ਜਿਹੜਾ ਟਾਈਮ ਬਾਉਂਡ ਕੀਤਾ ਹੁੰਦਾ, ਟਾਈਮ ਬਾਉਂਡ ਕੀਤਾ ਅਠਾਰਾਂ ਮਹੀਨੇ ਦਾ, ਤੇ ਇਹ ਮੈਨੂੰ ਕਹਿੰਦੇ ਜੀ ਅਸੀਂ ਤੇ ਮਾਰਚ ਅਪ੍ਰੈਲ 'ਚ ਲੁੱਕ ਪਾਉਣੀ ਜਿਹੜੀ ਆ ਸ਼ੁਰੂ ਕਰ ਦੇਣੀ, ਤੁਸੀਂ ਦੇਖਿਓ ਕੀ ਬਣਦਾ। ਸੋ ਵਧੀਆ ਸਾਨੂੰ ਜਿਹੜੀ ਮਤਲਬ ਵਧੀਆ ਠੇਕੇਦਾਰ ਮਿਲੇ ਆ, ਵਧੀਆ ਇਹਨਾਂ ਦੀ ਕੰਪਨੀ ਆ, ਬੜੀ ਵੱਡੀ ਕੰਪਨੀ ਆ, ਤੇ ਮੇਰਾ ਖਿਆਲ ਇਹ ਲਾ ਕੇ ਆਪਣੇ ਸਭ ਸੰਦ ਮੰਨ ਤੇ ਜਲਦੀ ਜਲਦੀ ਜਿਹੜੀ ਸੜਕ ਬਣ
ਲੱਗਦਾ ਕਿੰਨਾ ਫਾਇਦਾ ਨਾਲ ਨਾਲ ਬੀਐਸਐਫ ਨੂੰ ਵੀ ਇਸ ਦਾ ਫਾਇਦਾ ਹੋਵੇਗਾ, ਕਿਉਂਕਿ ਬਾਰਡਰ ਏਰੀਆ।
ਇਦੋਂ ਬੀਐਸਐਫ ਨੂੰ, ਫੌਜ ਨੂੰ, ਸਾਡੇ ਲੋਕਾਂ ਨੂੰ ਹੁਣੇ ਹੀ ਤੁਸੀਂ ਦੇਖਿਓ, ਚਲੋ ਹੁਣ ਤਾਂ ਚਾਲੂ ਹੋ ਗਿਆ, ਪਰ ਇਸ ਇਲਾਕੇ 'ਚੋਂ ਜਿਹੜਾ ਸਾਡਾ ਗੰਨਾ ਜਾਂਦਾ, ਕਮਾਦ ਜਾਂਦਾ, ਸਾਡਾ
ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ, ਜਿਸ ਦੇ ਲਈ ਨਾਮਜ਼ਦਗੀ ਪੱਤਰ ਚਾਰ ਦਸੰਬਰ ਤੱਕ ਭਰੇ ਜਾਣੇ ਨੇ। ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾਹ ਨੇ ਦੋਸ਼ ਲਗਾਇਆ ਹੈ ਕਿ ਚੋਣ ਪ੍ਰਕਿਰਿਆ ਦੌਰਾਨ ਬਲਾਕ ਪਰਿਸ਼ਦ ਅਤੇ ਜ਼ਿਲ੍ਹਾ ਪਰਿਸ਼ਦ ਦੇ ਦਫ਼ਤਰਾਂ ਦੇ ਵਿੱਚ ਨਾ ਤਾਂ ਅਧਿਕਾਰੀ ਬੈਠ ਰਹੇ ਨੇ ਅਤੇ ਨਾ ਹੀ ਸੈਕਟਰੀ, ਜਿਸ ਕਾਰਨ ਚਾਹਵਾਨ ਉਮੀਦਵਾਰ ਪਰੇਸ਼ਾਨ ਹੋ ਰਹੇ ਨੇ। ਉਹਨਾਂ ਆਰੋਪ ਲਗਾਇਆ ਹੈ ਕਿ ਇਹ ਸਭ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਨਾਮਜ਼ਦਗੀ ਭਰਨ ਤੋਂ ਰੋਕਣ ਦੇ ਲਈ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਉਹ ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਨਾਲ ਮਿਲੇ। ਡਿਪਟੀ ਕਮਿਸ਼ਨਰ ਨੇ ਭਰੋਸਾ ਦਿਵਾਇਆ ਕਿ ਜੇਕਰ ਕੋਈ ਉਮੀਦਵਾਰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਲੈ ਸਕਿਆ ਤਾਂ ਉਹ ਐਫੀਡੇਵਿਟ ਦੇ ਕੇ ਵੀ ਚੋਣ ਲੜ ਸਕਦਾ ਹੈ ਅਤੇ ਕਿਸੇ ਦੇ ਨਾਲ ਵੀ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ।
ਪੰਜਾਬ ਸਰਕਾਰ ਨੇ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਐਲਾਨ ਕੀਤਾ ਵਾ। ਮੈਂ ਉਹ ਸਮਝਦਾ ਕਿ ਇਹ ਚੋਣਾਂ ਦਾ ਨਾਂ ਹੀ ਹੈ, ਨਾ ਬਲਾਕਾਂ ਵਿੱਚ ਬੀਡੀਓ ਨਜ਼ਰ ਆਉਂਦਾ ਤੇ ਨਾ ਸੈਕਟਰੀ ਨਜ਼ਰ ਆਉਂਦੇ ਨੇ। ਕੋਈ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਕੱਟੀ ਜਾ ਰਹੀ। ਜਿਹੜੇ ਇਲੈਕਸ਼ਨ ਲੜਨ ਵਾਲੇ ਨੇ ਉਹ ਖੱਜਲ ਖਰਾਬ ਹੋ ਰਹੇ ਨੇ। ਉਸ ਸਬੰਧ ਵਿੱਚ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਆਣ ਕੇ ਸਾਰੀਆਂ ਮੁਸ਼ਕਲਾਂ ਦੱਸੀਆਂ ਨੇ। ਇਹਨਾਂ ਨੇ ਯਕੀਨ ਦਿਵਾਇਆ ਵਾ ਕਿ ਐਫੀਡੇਵਿਟ ਦੇ ਕੇ ਤੇ ਇਹ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਐਸਡੀਐਮ ਜਿਹੜਾ ਵਾ ਉਹ ਤੁਹਾਨੂੰ ਦੱਸੂਗਾ ਵੀ ਤੁਹਾਡਾ ਬਕਾਇਆ ਹੈ ਕਿ ਨਹੀਂ। ਤੇ ਮੈਂ ਇਹ ਸਮਝਦਾ ਕਿ ਜੇ ਇਲੈਕਸ਼ਨਾਂ ਕਰਾਉਣੀਆਂ ਹੀ ਨੇ ਤੇ ਲੋਕ ਰਾਏ ਲੈਣ, ਹਰ ਪਾਰਟੀ ਨੂੰ ਆਪਣੀ ਪੋਜੀਸ਼ਨ ਦਾ ਪਤਾ ਲੱਗੇ ਵੀ ਲੋਕ ਸਾਨੂੰ ਚਾਹੁੰਦੇ ਨੇ ਕਿ ਨਹੀਂ ਚਾਹੁੰਦੇ। ਤੇ ਜੇ ਇਸ ਤਰ੍ਹਾਂ ਦੀਆਂ ਇਲੈਕਸ਼ਨਾਂ ਕਰਾਉਣੀਆਂ ਜਿੱਕੂ ਇਹ ਕਰ ਰਹੇ ਨੇ ਤੇ ਫਿਰ ਤੇ ਡਿਕਟੇਟਰਸ਼ਿਪ ਹੈ, ਫਿਰ ਨਾਮੀਨੇਟ ਪੰਚਾਇਤਾਂ ਕਰ ਲੈਣੀਆਂ ਚਾਹੀਦੀਆਂ ਨੇ, ਇਲੈਕਸ਼ਨਾਂ ਦਾ ਅਡੰਬਰ ਜਿਹੜਾ ਨਹੀਂ ਰਚਣਾ ਚਾਹੀਦਾ। ਤੇ ਮੈਂ ਸਮਝਦਾ ਵਾਂ ਕਿ ਅੱਜ ਅਸੀਂ ਜਿਹੜੀ ਪਾਰਟੀ ਦੇ ਸਾਰੇ ਨੁਮਾਇੰਦੇ ਹਲਕਿਆਂ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਤੇ ਆਉਣ ਵਾਲੇ ਇੱਕ ਅੱਧੇ ਦਿਨ ਚ ਸਾਨੂੰ ਪਤਾ ਲੱਗ ਜਾਊਗਾ ਵੀ ਇਹ ਕਿਵੇਂ ਕੰਮ ਚੱਲ ਰਿਹਾ। ਨਹੀਂ ਤੇ ਧਰਨੇ ਵੀ ਦਾਂਗੇ, ਮੁਜ਼ਾਹਰੇ ਵੀ ਕਰਾਂਗੇ, ਲੜਾਈ ਵੀ ਲੜਾਂਗੇ, ਕਿਉਂਕਿ ਅਸੀਂ ਪਾਰਟੀ ਆਪਣੀ ਨੂੰ ਜਿਹੜਾ ਵਾ ਉਹ ਮਜ਼ਬੂਤ ਕਰਾਂਗੇ ਔਰ ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਵੋਟਰਾਂ ਨੂੰ ਅਪੀਲ ਹੈ ਕਿ ਸਰਕਾਰ ਦੇ ਚਾਰ ਸਾਲ ਲੰਘ ਗਏ ਨੇ, ਪੰਜਵੇਂ ਸਾਲ ਵਿੱਚ ਅਫਸਰਾਂ ਨੇ ਹੁਣ ਇਹਨਾਂ ਦੇ ਆਖੇ ਲੱਗਣੋਂ ਹਟ ਜਾਣਾ ਵਾ। ਐਵੇਂ ਨਾ ਉਹਨਾਂ ਦੀ ਪੂਛ ਫੜੀ ਫਿਰਨ, ਤਗੜੇ ਹੋ ਕੇ ਆਪਣੀ ਮਾਂ ਪਾਰਟੀ ਨੂੰ ਮਜ਼ਬੂਤ ਕਰਨ ਤੇ ਜਿਹੜੇ ਅਕਾਲੀ ਦਲ ਦੇ ਵਰਕਰ ਗਏ ਹੋਏ ਨੇ ਉਹ ਵਾਪਸ ਆਪਣੇ ਘਰਾਂ ਨੂੰ ਆ ਜਾਣ ਤੇ ਪਤਾ ਲੱਗ ਜੇ ਵੀ ਲੋਕ ਕਿਸ ਪਾਰਟੀ ਨੂੰ ਚਾਹੁੰਦੇ ਨੇ। ਮੌਜੂਦਾ ਸਰਕਾਰ ਦੀਆਂ ਨਹੀਂ ਹੁੰਦੀਆਂ, ਧੱਕੇਸ਼ਾਹੀ ਦੀਆਂ ਹੁੰਦੀਆਂ ਨੇ, ਔਰ ਜਿਹੜੀ ਪਾਰਟੀ ਬਹੁਤਾ ਧੱਕਾ ਕਰਦੀ ਉਹਦਾ ਬਹੁਤਾ ਵੱਡਾ ਜਲੂਸ ਇਲੈਕਸ਼ਨ 'ਚ ਨਿਕਲ ਜਾਂਦਾ ਹੁੰਦਾ, ਕਿਉਂਕਿ ਉਹ ਉਦੋਂ ਕੱਟੀ ਕੱਟਾ ਸਾਰਾ ਹੀ ਨਿਕਲ ਜਾਣਾ ਵਾ। ਤੇ ਇਸ ਕਰਕੇ ਮੈਂ ਸਮਝਦਾ ਕਿ ਜੇ ਸਰਕਾਰ ਨੇ ਆਪਣੇ ਪੈਰ ਬੰਨਣੇ ਨੇ ਤੇ ਫਿਰ ਲੋਕ ਰਾਏ, ਲੋਕਾਂ ਦੀ ਰਾਏ ਲੈਣ, ਇਹ ਇਲੈਕਸ਼ਨਾਂ ਕਰਾਉਣ।
ਤਰਨਤਾਰਨ ਵਿੱਚ ਲੰਡਾ ਹਰੀਕੇ ਨਾਮ ਤੋਂ ਕਰਨ ਨਾਮਕ ਨੌਜਵਾਨ ਦੇ ਵੱਲੋਂ ਇੱਕ ਵਿਅਕਤੀ ਪਾਸੋਂ ਦਸ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਜਦੋਂ ਉਕਤ ਵਿਅਕਤੀ ਦੇ ਵੱਲੋਂ ਫਿਰੌਤੀ ਨਹੀਂ ਦਿੱਤੀ ਗਈ ਤਾਂ ਉਸ ਦੇ ਘਰ ਉੱਪਰ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਸੰਬੰਧੀ ਜਾਂਚ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਸੀਸੀਟੀਵੀ ਫੁਟੇਜ ਅਤੇ ਹੋਰ ਤੱਥਾਂ ਦਾ ਸਹਾਰਾ ਲਿਆ ਗਿਆ। ਇਸ ਮਾਮਲੇ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਕਿਹਾ ਕਿ ਅੱਜ ਸੇਰੋਂ ਨਜ਼ਦੀਕ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਗਈ ਸੀ, ਜਿਸ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਨੌਜਵਾਨ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਕਤ ਨੌਜਵਾਨ ਨੇ ਮੋਟਰਸਾਈਕਲ ਨੂੰ ਰੋਕਣ ਦੀ ਬਜਾਏ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕੀਤੀ ਗਈ ਜਵਾਬੀ ਫਾਇਰਿੰਗ ਦੇ ਵਿੱਚ ਨੌਜਵਾਨ ਦੀ ਲੱਤ ਦੇ ਵਿੱਚ ਗੋਲੀ ਲੱਗਣ ਦੇ ਨਾਲ ਉਹ ਜ਼ਖਮੀ ਹੋ ਗਿਆ। ਨੌਜਵਾਨ ਦੀ ਪਹਿਚਾਣ ਆਕਾਸ਼ਦੀਪ ਸਿੰਘ ਵਜੋਂ ਹੋਈ ਹੈ। ਉਹਨਾਂ ਕਿਹਾ ਕਿ ਜਲਦ ਹੀ ਇਸ ਦਾ ਇੱਕ ਹੋਰ ਸਾਥੀ ਜਿਸ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਜਿਹੜਾ ਅੱਜ ਐਨਕਾਊਂਟਰ ਹੋਇਆ ਵਾ, ਸਰ ਇਹਦਾ ਕੀ ਸਟਾਈ?
ਜੀ, ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਤਿੰਨ ਤਾਰੀਖ ਨੂੰ ਗਿਆਰ੍ਹਵੇਂ ਮਹੀਨੇ 'ਚ, ਜਿਹਦੇ ਵਿੱਚ ਲੰਡਾ ਹਰੀਕੇ ਦੇ ਨਾਮ ਤੋਂ ਇੱਕ ਕਰਨ ਨਾਮ ਦੇ ਮੁੰਡੇ ਨੇ ਐਕਸਟੋਰਸ਼ਨ ਕਾਲ ਕੀਤੀ ਸੀ, ਜਿਹਦੇ ਵਿੱਚ ਅਹ, ਜਿਹੜਾ ਕੰਪਲੇਨੈਂਟ ਹੈਗਾ ਉਹਦੇ ਤੋਂ ਦਸ ਲੱਖ ਰੁਪਏ ਦੀ ਫਿਰੌਤੀ ਡਿਮਾਂਡ ਕੀਤੀ ਸੀ। ਤੇ ਫਿਰੌਤੀ ਤੋਂ ਬਾਅਦ ਜਿਹੜਾ ਹੈਗਾ ਉਹ ਉਹਨੇ ਬੰਦੇ ਭੇਜ ਕੇ ਉਹਦੇ ਘਰ ਤੇ ਪੈਟਰੋਲ ਪੰਪ ਸੁੱਟੇ ਸੀਗੇ। ਇੱਕ ਇੱਕ ਪੈਟਰੋਲ ਪੰਪ ਸਵੇਰੇ ਅਹ, ਸੁੱਟਿਆ ਗਿਆ ਉਹਦੇ ਘਰ ਤੇ ਤੇ ਇੱਕ ਪੈਟਰੋਲ ਪੰਪ ਸ਼ਾਮ ਨੂੰ ਸੁੱਟਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਅ, ਜਿਹਦੇ ਵਿੱਚ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜ ਦੇ ਐਨਾਲਿਸਿਸ ਤੋਂ ਤੇ ਹਿਊਮਨ ਇੰਟ ਤੋਂ, ਟੈਕਨੀਕਲ ਐਨਾਲਿਸਿਸ ਤੋਂ ਜਿਹੜਾ ਹੈਗਾ ਸਾਡੀ ਟੀਮਸ ਨੇ ਅਕਿਊਜ਼ਡ ਆਇਡੈਂਟੀਫਾਈ ਕੀਤੇ, ਅ, ਉਹਨਾਂ ਨੂੰ ਨੋਮੀਨੇਟ ਕੀਤਾ ਗਿਆ। ਇਨ ਬਿਟਵੀਨ ਜਿਹੜਾ ਹੈਗਾ ਉਹ ਸਾਡਾ ਆਜ ਅ, ਅ, ਨਾਕਾ ਲੱਗਿਆ ਹੋਇਆ ਸੀਗਾ, ਜਿਹਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਇਹਨਾਂ ਅਕਿਊਜ਼ਡ ਦੀ ਭਾਲ ਚੱਲ ਰਹੀ ਸੀਗੀ। ਆਜ ਨਾਕੇ ਤੇ ਅ, ਇੱਕ ਸਸਪੈਕਟਡ ਮੋਟਰਸਾਈਕਲ ਨੂੰ ਰੋਕਣ ਦਾ ਸਾਡੀ ਟੀਮ ਨੇ ਇਸ਼ਾਰਾ ਕੀਤਾ, ਬਟ ਉਹ ਉਸ ਟਾਈਮ ਮੌਕੇ ਤੇ ਭਜਾ ਲਿਆ। ਜਦੋਂ ਇਹਨਾਂ ਨੇ ਰੂਟੀਨ 'ਚ ਉਹਦਾ ਪਿੱਛਾ ਕੀਤਾ ਸਾਡੀ ਟੀਮ ਨੇ, ਐਸਐਚਓ ਸਿਟੀ ਦੀ ਟੀਮ ਨੇ, ਤੇ ਉਹ ਫਿਰ ਇੱਥੇ ਆ ਕੇ ਸ਼ੇਰੋਂ ਦੇ ਨੇੜੇ ਉਹਦੇ ਨਾਲ ਕ੍ਰਾਸ ਫਾਇਰ ਹੋਇਆ। ਉਹ ਅ, ਜਦੋਂ ਆਪਣੀ ਮੋਟਰਸਾਈਕਲ ਤੋਂ ਡਿੱਗ ਗਿਆ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਤੇ ਇਹ ਕ੍ਰਾਸ ਫਾਇਰਿੰਗ 'ਚ ਜਿਹੜਾ ਹੈਗਾ ਉਹ ਇੰਜਰਡ ਹੋਇਆ ਤੇ ਉਹਨੂੰ ਫਰਦਰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਹੈਗਾ, ਜਿੱਥੇ ਉਹਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਠੀਕ ਦੱਸੀ ਜਾ ਰਹੀ ਹੈਗੀ। ਫਰਦਰ ਅਸੀਂ ਫੋਲੋ ਅਪ ਕਰ ਰਹੇ ਹਾਂ ਕਿ ਉਹਦਾ ਪ੍ਰੋਪਰ ਟ੍ਰੀਟਮੈਂਟ ਹੋਵੇ। ਤੇ ਜਿਹੜਾ ਦੋਸ਼ੀ ਦੱਸਿਆ ਗਿਆ ਹੈਗਾ ਉਹ ਆਕਾਸ਼ਦੀਪ, ਅਮ, ਇਸੀ ਮੁਕੱਦਮੇ ਦਾ ਦੋਸ਼ੀ ਜਿਹੜਾ ਹੈਗਾ ਉਹ ਅਮ, ਜਿਹੜਾ ਜਿਹਨੇ ਪੈਟਰੋਲ ਪੰਪ ਸੁੱਟੇ ਸੀਗੇ ਤਰਨਤਾਰਨ ਵਿਖੇ ਜੰਡਿਆਲਾ ਰੋਡ ਤੇ, ਉਹ ਦੋਸ਼ੀ ਹੈਗਾ। ਫਰਦਰ ਇੱਕ ਦੋਸ਼ ਜਿਹੜਾ ਰਹਿੰਦਾ ਦੋਸ਼ੀ ਹੈਗਾ, ਉਹਨੂੰ ਵੀ ਸਾਡੀ ਟੀਮਸ ਲੱਗੀ ਹੋਈ ਹੈਗੀ, ਜਿਹਨੂੰ ਅਸੀਂ ਜਲਦ ਰਾਉਂਡ ਅਪ ਕਰਾਂਗੇ। ਤੇ ਸਾਡੀ ਟੀਮ ਨੇ ਬੜਾ ਟੈਕਨੀਕਲ ਇਨਵੈਸਟੀਗੇਸ਼ਨ ਤੇ ਸੀਸੀਟੀਵੀ ਕਰਕੇ, ਐਨਾਲਿਸਿਸ ਕਰਕੇ ਅ, ਉਹਨੂੰ ਫੜਨ ਵਾਸਤੇ ਕਾਫੀ ਕੰਮ ਕੀਤਾ ਹੈਗਾ। ਅ, ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਸੀਡੈਂਟ ਹੁੰਦੀ ਹੈਗੀ, ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕੀਤਾ ਜਾਵੇ, ਜਿਹਦੇ ਵਿੱਚ ਕੋਈ ਐਕਸਟੋਰਸ਼ਨ ਕਾਲ ਕਰਦਾ ਹੈ ਜਾਂ ਇਦਾਂ ਦੀ ਕੋਈ ਥ੍ਰੈਟ ਕਰਦਾ, ਸੋ that ਅਸੀਂ ਉਹਨੂੰ ਅ, ਮ, ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਸਜ਼ਾ ਦਿਲਾ ਸਕੀਏ। Thank you.
ਇੱਕ ਪਾਸੇ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਪਰ ਦੂਜੇ ਪਾਸੇ ਨਸ਼ੇੜੀਆਂ ਦਾ ਆਤੰਕ ਸਮਾਜ ਦੇ ਲਈ ਸਿਰਦਰਦੀ ਬਣਿਆ ਹੋਇਆ ਹੈ, ਜਿਸ ਦੀ ਇੱਕ ਤਾਜ਼ਾ ਮਿਸਾਲ ਬਠਿੰਡਾ ਦੇ ਵਿੱਚ ਸਾਹਮਣੇ ਆਈ ਹੈ। ਬਠਿੰਡਾ ਦੇ ਵੱਖ-ਵੱਖ ਥਾਵਾਂ ਤੇ ਰਾਹਗੀਰਾਂ ਦੇ ਵੱਲੋਂ ਨਸ਼ੇੜੀਆਂ ਦੀ ਕੀਤੀ ਗਈ ਕੁੱਟਮਾਰ ਦੀ ਵੀਡੀਓ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਬਠਿੰਡਾ ਫਾਇਰ ਬ੍ਰਿਗੇਡ ਚੌਂਕ ਦੀਆਂ ਦਿਖਾਉਂਦੇ ਹਾਂ, ਜਿੱਥੇ ਨਸ਼ੇੜੀਆਂ ਦੇ ਵੱਲੋਂ ਦੋ ਰਾਹਗੀਰਾਂ ਤੋਂ ਪੈਸੇ ਖੋਹਣ ਦੇ ਆਰੋਪ ਲਗਾਏ ਗਏ, ਜਿਸ ਤੋਂ ਬਾਅਦ ਭਰੇ ਬਾਜ਼ਾਰ ਦੇ ਵਿੱਚ ਨਸ਼ੇੜੀਆਂ ਦੀ ਰਾਹਗੀਰਾਂ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ। ਇਸ ਦੌਰਾਨ ਮੌਕੇ ਦੇ ਉੱਤੇ ਪਹੁੰਚੀ ਕੋਤਵਾਲੀ ਪੁਲਿਸ ਦੇ ਵੱਲੋਂ ਵੀ ਇਹਨਾਂ ਨਸ਼ੇੜੀਆਂ ਨੂੰ ਲੋਕਾਂ ਦੀ ਭੀੜ ਦੇ ਵਿੱਚੋਂ ਬਚਾ ਕੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪਰ ਰਾਹਗੀਰਾਂ ਦੇ ਵੱਲੋਂ ਇਹ ਆਰੋਪ ਲਗਾਏ ਗਏ ਨੇ ਕਿ ਪੁਲਿਸ ਇਹਨਾਂ ਨਸ਼ੇੜੀਆਂ ਨੂੰ ਹਿਰਾਸਤ ਦੇ ਵਿੱਚ ਤਾਂ ਲੈ ਲੈਂਦੀ ਹੈ, ਪਰ ਉਸ ਤੋਂ ਬਾਅਦ ਉਹ ਇਹਨਾਂ ਨਸ਼ੇੜੀਆਂ ਨੂੰ ਉਸੇ ਜਗ੍ਹਾ ਤੇ ਜਾ ਕੇ ਫਿਰ ਤੋਂ ਛੱਡ ਦਿੰਦੀ ਹੈ। ਸੋ ਇਹ ਆਰੋਪ ਜਿਹੜੇ ਆ ਲੋਕਾਂ ਦੇ ਵੱਲੋਂ ਪੁਲਿਸ ਦੇ ਉੱਪਰ ਲਗਾਏ ਗਏ ਨੇ।
ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਯੁੱਧ ਨਸ਼ੇ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਤਾਂ ਮੁਹਿੰਮ ਚਲਾਈ ਗਈ ਹੈ ਔਰ ਮੁਹਿੰਮ ਦੇ ਤਹਿਤ ਪੁਲਿਸ ਦੇ ਵੱਲੋਂ ਚੈਕਿੰਗ ਵੀ ਕੀਤੀ ਜਾਂਦੀ ਹੈ ਔਰ ਕਈ ਥਾਵਾਂ ਦੇ ਉੱਤੇ ਨਸ਼ੇੜੀਆਂ ਨੂੰ ਕਾਬੂ ਵੀ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।